ਲਈ ਕੀ ਕਹਿਣਾ ਚਾਹੋਗੇ?
ਹਾਂ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਅੱਜ ਇੰਨਾ ਕੁ ਦਿਨ ਭਾਗਾਂ ਵਾਲਾ ਹੈ ਜੋ ਅੱਜ ਸਾਨੂੰ ਬਾਜ ਦਰਸ਼ਨ ਦੇ ਰਹੇ ਨੇ। ਦਸਮ ਪਾਤਸ਼ਾਹੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਲੋਂ ਪਿਆਰੇ ਜਿਹੜੇ ਬਾਜ ਨੇ, ਅੱਜ ਸ਼ੰਭੂ ਬਾਰਡਰ ਤੇ ਆਏ ਨੇ। ਇਹ ਕਿਸਾਨਾਂ ਨੂੰ ਇੱਥੇ ਜਿਹੜੇ ਬੈਠੇ ਧਰਨੇ ਤੇ ਨੇ, ਉਹਨਾਂ ਨੂੰ ਸਪੋਰਟ ਕਰਨ ਲਈ, ਸਹਿਯੋਗ ਕਰਨ ਲਈ ਆਏ ਨੇ। ਇਹ ਵੀ ਚਾਹੁੰਦੇ ਨੇ ਕਿ ਸਾਡਾ ਜਿਹੜਾ ਇਹ ਧਰਨਾ ਇਹ ਦਿੱਲੀ ਤੱਕ ਕੂਚ ਕਰੇ, ਕਿਉਂਕਿ ਦੇਖੋ ਅੱਜ ਇੰਨੇ ਸ਼ਾਂਤਮਈ ਢੰਗ ਨਾਲ ਅਸੀਂ ਬੈਠੇ ਹਾਂ। ਅੱਜ ਸਾਨੂੰ ਬੈਠੇ ਨੂੰ ਉੱਨੀ ਦਿਨ ਹੋ ਗਿਆ ਟੋਟਲੀ। ਉੱਨੀ ਦਿਨਾਂ ਦੇ ਵਿੱਚ ਹਜੇ ਵੀ ਪ੍ਰਸ਼ਾਸਨ ਦਾ ਕੋਈ ਵੱਡਾ ਲੀਡਰ, ਕੋਈ ਮੁੱਖ ਮੰਤਰੀ ਜਾਂ ਕੋਈ ਅ, ਮੰਤਰੀ ਇੱਥੇ ਨਹੀਂ ਆਇਆ, ਕਿਉਂਕਿ ਇਹਨਾਂ ਦੇ ਬਾਨਵੇਂ ਐਮਐਲਏ ਦੀ ਜਿਹੜੀ ਆਹ ਮ- ਅ, ਮੰਤਰੀ ਮੰਡਲ ਹੈ, ਉਹਨਾਂ 'ਚ ਕੋਈ ਵੀ ਇੱਕ ਬੰਦਾ ਇੱਥੇ ਨਹੀਂ ਆਇਆ। ਇੱਥੋਂ ਤੱਕ ਕਿ ਜਿਹੜੀ ਕੁੜੀ ਅਨਮੋਲ ਗਗਨ ਮਾਨ ਕੈਬਨਿਟ ਮਿਨਿਸਟਰ ਹੈ, ਉਹ ਵੀ ਕਹਿੰਦੀ ਸੀਗੀ ਕਿ ਸਾਨੂੰ ਪੰਜ ਮਿੰਟ ਦੇ ਵਿੱਚ ਅਸੀਂ ਐਮਐਸਪੀ ਦੇਵਾਂਗੀ। ਕਹਿਣ ਦਾ ਭਾਵ ਆ ਸਾਨੂੰ ਲਾਰਾ ਲਗਾ ਕੇ ਸਰਕਾਰ ਬਣਾ ਲਈ, ਪਰ ਜਿਹੜੀ ਜਦੋਂ ਦੇਣ ਦੀ ਵਾਰੀ ਆਈ ਆ, ਉਦੋਂ ਤੁਸੀਂ ਇਹਨਾਂ ਦੇ ਦਾਅਵੇ ਖੋਖਲੇ ਹੋ ਰਹੇ ਨੇ। ਪਰ ਇੱਕ ਗੱਲ ਨੋਟ ਕਰਨਾ ਜੀ, ਜਦੋਂ ਅੱਜ ਬਾਜ ਵੀ ਇੱਥੇ ਧਰਨੇ ਤੇ ਮੌਜੂਦ ਹੈ, ਸਾਕਸ਼ਾਤ ਸਾਰੀ ਸੰਗਤਾਂ ਦਰਸ਼ਨ ਕਰ ਰਹੀਆਂ ਨੇ ਕਿ ਬਾਜ ਦੱਸੋ ਇਹ ਇਹ ਇਹਨੂੰ ਕੀ ਹੈ, ਇਹਨੂੰ ਇਹ- ਇਹ ਅੱਜ ਬੈਠਾ ਵਾ, ਇਹ ਵੀ ਚਾਹੁੰਦਾ ਹੈ ਕਿ ਅੱਜ ਅ, ਕੀ ਕਹਿੰਦੇ ਮੰਗਾਂ ਮੰਨੀਆਂ ਜਾਣ। ਮੈਂ ਮੋਦੀ ਨੂੰ ਕਹਿੰਦਾ ਵੀ ਤੂੰ ਸ਼ਰਮ ਕਰ, ਅੱਜ ਤਾਂ ਬਾਜ ਵੀ ਆ ਗਿਆ ਸਾਡੇ ਇੱਥੇ। ਮੇਰਾ ਕਹਿਣ ਦਾ ਮੇਨ ਭਾਵ ਇਹ ਆ ਕਿ ਅਸੀਂ ਤਾਂ ਬੈਠੇ ਬੈਠੇ ਅੱਜ ਬਾਜ ਵੀ ਆ ਬੈਠਾ। ਇਹਦਾ ਮਤਲਬ ਸੱਚ ਮੈਂ ਕਹਿੰਦਾ ਸੱਚੇ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਸਿੱਧਾ ਆਸ਼ੀਰਵਾਦ ਦੇ ਰਹੇ ਨੇ ਸਾਨੂੰ, ਸਾਡੇ ਸਿਰ ਤੇ ਹੱਥ ਧਰ ਰਹੇ ਨੇ ਕਿ ਤੁਸੀਂ ਸਹੀ ਹੋ ਕਿਸਾਨੋ, ਤੁਸੀਂ ਜਿੱਤ ਜ਼ਰੂਰ ਹਾਸਲ ਕਰੋਗੇ। ਪਹਿਲਾਂ ਵੀ ਸਾਡੀ ਜਿੱਤ ਹੋਈ ਸੀ, ਮੋਦੀ ਇੱਥੇ ਆ ਕੇ ਮਾਫੀ ਮੰਗੀ ਸੀ, ਐਤਕੀ ਫਿਰ ਉਹਨੂੰ ਮਾਫੀ ਮੰਗਣੀ ਪਵਾਂਗੀ। ਪਰ ਮੈਂ ਇੱਕ ਗੱਲ ਕਹਿਣੀ ਚਾਹਾਂਗਾ, ਸਾਨੂੰ ਮਾਫੀਆਂ ਨਹੀਂ ਚਾਹੀਦੀਆਂ, ਸਾਡੀਆਂ ਮੰਗਾਂ ਮੰਨ ਲਓ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਸਾਨੂੰ ਤੁਸੀਂ ਅੱਜ ਸ਼ਾਮ ਨੂੰ ਮੰਗਾਂ ਮੰਨ ਲਓ, ਅਸੀਂ ਸ਼ਾਮਾਂ ਨੂੰ ਆਪਦੇ ਆਪਦੇ ਘਰਾਂ ਨੂੰ ਚਲੇ ਜਾਵਾਂ। ਕਿਉਂ ਇੱਥੇ ਜ਼ਿੰਦਗੀ ਬੜੀ ਤਰਸਯੋਗ ਹੈ, ਹਾਲਾਤ ਬੜੇ ਬੁਰੇ ਨੇ। ਇੱਥੇ ਇੱਕ ਇੱਕ ਦਿਨ ਕਿਵੇਂ ਕੱਢ ਰਹੇ ਨੇ ਸਾਡੇ ਕਿਸਾਨ ਭਾਈਚਾਰੇ ਲੋਕ ਜਾਣਦੇ ਨੇ, ਕਿਉਂਕਿ ਜਦੋਂ ਵੀ ਆਪਾਂ ਕੋਈ ਗੱਲ ਕਰਦੇ ਹਾਂ, ਇੱਥੇ ਰੋਡ ਦੇ ਉੱਪਰ ਸੌਣਾ, ਖਾਣਾ ਪੀਣਾ, ਰਹਿਣਾ ਕਿੱਡਾ ਔਖਾ ਹੈਗਾ। ਚਲੋ ਸੰਗਤਾਂ ਆਪਸੀ ਮ- ਮਿਲ ਵੰਡ ਕੇ ਇੱਥੇ ਲੰਗਰ ਪਾਣੀ ਲੈ ਕੇ ਆ ਰਹੀਆਂ ਨੇ, ਪਰ ਮੈਂ ਚਾਹੁੰਦਾ ਕਿ ਸਾਡੀਆਂ ਮੰਗਾਂ ਮੰਨ ਲਓ। ਅਸੀਂ ਕੋਈ ਮਾੜੀ ਗੱਲ ਤਾਂ ਨਹੀਂ ਕਰ ਰਹੇ, ਅਸੀਂ ਸਿਰਫ ਆਪਣੀ ਆਪਣੀ ਫਸਲ ਜਿਹੜੀ ਬਣਾ ਰਹੇ ਹਾਂ, ਬੀਜ ਰਹੇ ਹਾਂ, ਅਸੀਂ ਆਪਦੀ ਫਸਲ ਨੂੰ ਵੇਚਣ ਦਾ ਇੱਕ ਆਪਦਾ ਰੇਟ ਮੰਗ ਰਹੇ ਹਾਂ। ਤੁਹਾਡੇ ਤੋਂ ਕੋਈ ਪੈਸਾ ਨਹੀਂ ਮੰਗ ਰਹੇ, ਨਾ ਤੁਹਾਡੇ ਤੋਂ ਅਸੀਂ ਕੋਈ ਫੰਡ ਮੰਗ ਰਹੇ ਹਾਂ, ਨਾ ਕੋਈ ਮੁਆਵਜ਼ਾ ਮੰਗ ਰਹੇ ਹਾਂ। ਆਪਦੀ ਫਸਲ ਵੇਚਣ ਦਾ ਇੱਕ ਰੇਟ ਮੰਗ ਰਹੇ ਹਾਂ, ਜੋ ਕਿ ਰੇਟ ਸਾਨੂੰ ਮਿਲਣਾ ਚਾਹੀਦਾ ਹੈ। ਮੈਂ ਬਹੁਤ ਜ਼ਿਆਦਾ ਗੱਲ ਨਹੀਂ ਕਰਾਂਗਾ, ਇੱਥੇ ਬਹੁਤ ਸਾਰੇ ਸਿਆਣੇ ਬਜ਼ੁਰਗ ਮੌਜੂਦ ਨੇ। ਦੇਖੋ ਮੈਂ ਕਹਿੰਦਾ ਮੋਦੀ ਕੀ ਗੱਲ, ਤੇਰਾ ਪਿਓ ਨਹੀਂ ਹੈਗਾ, ਤੇਰੀ ਮਾਤਾ ਪਿਤਾ ਕੋਈ ਨਹੀਂ ਹੈ, ਜੇ ਤੂੰ ਸ਼ਰਮ ਨਹੀਂ ਆਉਂਦੀ ਐਡੇ ਬਜ਼ੁਰਗਾਂ ਨੂੰ ਤੂੰ ਰੋਡ ਤੇ ਰੱਖਣ ਤੇ ਮਜਬੂਰ ਕੀਤਾ। ਤੂੰ ਪਹਿਲਾਂ ਵੀ ਆਹੀ ਕੰਮ ਕੀਤਾ ਸੀ, ਤੂੰ ਹੁਣ ਵੀ ਉਹੀ ਕੰਮ ਕਰ ਰਿਹਾ। ਪਹਿਲਾਂ ਡੇਢ ਸਾਲ ਪਰੇਸ਼ਾਨ ਕੀਤਾ, ਉਹਦੇ ਵਿੱਚ ਸਾਡੇ ਸੱਤ ਸੌ ਕਿਸਾਨ ਸ਼ਹੀਦ ਹੋਏ ਸੀ ਪਿਛਲੇ ਮੋਰਚੇ ਦੇ ਵਿੱਚ। ਉਦੋਂ ਬਾਅਦ ਤੂੰ ਮੰਨਿਆ ਸੀ। ਆ ਹੁਣ ਤੂੰ ਕੀ ਚਾਹੁੰਦਾ ਕਿ ਰੋਜ਼ ਸ਼ਹੀਦੀ ਪਾਈਏ ਅਸੀਂ? ਪਰ ਨਹੀਂ, ਤੈਨੂੰ ਮੰਨਣੀ ਪੈਣੀ ਆ। ਮੈਂ ਖੱਟਰ ਨੂੰ ਵੀ ਕਹਿੰਦਾ ਕਿ ਸਾਡੀ ਮੰਗਾਂ ਮੰਨ ਲਓ। ਦੇਖੋ ਅਸੀਂ ਹਿੰਸਾਵਾਦੀ ਲੋਕ ਹੈਗੇ ਆ, ਅਸੀਂ ਪੜ੍ਹੇ ਲਿਖੇ ਲੋਕ ਆ, ਕਿਸਾਨ ਭਾਈਚਾਰਾ ਸਾਰਾ ਅੱਜ ਕੱਲ੍ਹ ਅੱਜ 'ਚ ਪੜ੍ਹਿਆ ਲਿਖਿਆ।
ਇਹ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਗੱਲ ਕਰਨੀ ਜਾਣਦਾ ਵਾ, ਠੀਕ ਹੈ। ਤੁਸੀਂ ਬਾਗੀ ਹੋਣ ਤੋਂ ਮਜਬੂਰ ਨਾ ਕਰੋ, ਠੀਕ ਹੈ। ਨਹੀਂ ਤਾਂ ਆਹ ਬਾਰਡਰ ਤਾਂ ਛੱਡੋ, ਜਿਹੜੇ ਮਰਜ਼ੀ ਬਾਰਡਰ ਕ੍ਰਾਸ ਕਰ ਦਿਆਂਗੇ, ਪਰ ਅਸੀਂ ਚਾਹੁੰਦੇ ਹਾਂ ਨਰਮਾਈ ਦੇ ਨਾਲ, ਸ਼ਾਂਤਮਈ ਢੰਗ ਨਾਲ ਸਾਨੂੰ ਉੱਥੇ ਦਿੱਲੀ ਜਾਣ ਦਿੱਤਾ ਜਾਵੇ। ਇਹ ਦਿੱਲੀ ਜਾਣਾ ਸਾਡਾ ਰਾਈਟ ਹੈ, ਕਿਉਂ ਪੰਜਾਬ ਹਿੰਦੁਸਤਾਨ ਦੇ ਅੰਦਰ ਹੈ ਤੇ ਹਿੰਦੁਸਤਾਨ ਦੀ ਰਾਜਧਾਨੀ ਦਿੱਲੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਵੀ ਤੁਹਾਨੂੰ ਬਾਰਡਰ ਤੇ ਰਹਿੰਦੇ ਕਿਹੜੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ?
ਮੁਸ਼ਕਲਾਂ ਵੇਖੋ ਜੀ, ਆਪਾਂ ਸਾਰੀਆਂ ਮੁਸ਼ਕਲਾਂ ਝੱਲਣ ਡਏ ਹਾਂ। ਆਪਾਂ ਉੱਤੇ ਮੀਂਹ ਹੈ, ਉਹ ਬਾਰਿਸ਼ ਦਾ ਮੁਕਾਬਲਾ ਕਰਨੇ ਆ, ਠੰਡ ਵੀ ਸਾਨੂੰ ਲੱਗਦੀ ਸਾਰੀ ਸਰਦੀ, ਪਰ ਆਪਾਂ ਜਿਹੜੇ ਕਿਸਾਨ ਲੋਕ ਆਪਣੇ ਜਦੋਂ ਆਪਣੇ ਜਜ਼ਬਾਤੀ ਦੇ ਅੰਦਰ ਆਪਣੇ ਹੱਕ ਤੇ ਸੱਚ ਦੀ ਲੜਾਈ ਲੜਨ ਵਾਸਤੇ ਇਰਾਦਾ ਕਰ ਲਈਏ ਤੇ ਫਿਰ ਆਪਾਂ ਕਦੇ ਪਿੱਛੇ ਨਹੀਂ ਹਟਦੇ। ਸਾਨੂੰ ਭਾਵੇਂ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਏ, ਉਹ ਆਪਾਂ ਮੁਸ਼ਕਲਾਂ ਕਰਾਂਗੇ ਤੇ ਹੱਲ ਕਰਾ ਕੇ ਜਾਵਾਂਗੇ, ਕਿਉਂਕਿ ਸਿੱਖ ਸਿੱਖ ਜਿਹੜਾ ਪੰਜਾਬੀ, ਉਹ ਇੱਕ ਬਾਜ ਦੀ ਨਸਲ ਦਾ। ਬਾਜ ਇੱਕ ਇਹੋ ਜਿਹਾ ਜਾਨਵਰ ਏ, ਇਹ ਕਦੀ ਜ਼ਿੰਦਗੀ ਦੇ ਵਿੱਚ ਪਿੰਜਰੇ 'ਚ ਕੈਦ ਨਹੀਂ ਹੁੰਦਾ, ਤੇ ਸਿੰਘ ਜਿਹੜਾ ਖਾਲਸਾ ਗੁਰੂ ਦਾ, ਉਹ ਵੀ ਕਦੀ ਪਿੰਜਰੇ 'ਚ ਕੈਦ ਨਹੀਂ ਹੁੰਦਾ। ਤੋ।